ਲਓ ਵੀ ਸੂ ਪਈ ਸਾਡੀ ਗਾਂ, ਬੱਸੇ ਨੂੰ ਜਨਮ ਦੇਤਾ। ਚਲੋ ਸਾਡੇ ਬਾਗਲ ਦਾ ਇੱਕ ਹੋਰ ਜੀ ਵੱਧ ਗਿਆ। ਅੱਜ ਕਹਿੰਦੇ 1 ਮਾਘ ਹੈਗੀ ਤੇ ਅਸੀਂ ਬੱਸੇ ਦਾ ਨਾਮ ਮਾਘੀ ਰੱਖਤਾ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਤੁਹਾਡਾ ਆਪਣੇ ਅੱਜ ਦੇ ਨਵੇਂ ਬਲੌਗ ਦੇ ਵਿੱਚ। ਆਪਾਂ ਆ ਗਏ ਸੀ ਆਪਣੇ ਬਾਗਲ ਦੇ ਵਿੱਚ ਤੇ ਆਪਣੀ ਆ ਗਾਂ ਸੂਣ ਵਾਲੀ ਹੈਗੀ। ਦਿਨ ਤਾਂ ਇਹਦੇ ਪੂਰੇ ਹੋ ਗਏ। ਨਿੱਕੀ ਜਿਹੀ ਹੁੰਦੀ ਸੀ ਜਦੋਂ ਇਹ ਆਪਾਂ ਪਾਲੀ ਹੈਗੀ ਤੇ ਹੁਣ 3 ਸਾਲ ਦੇ ਲਵੇ ਹੋ ਗਈ। ਦੇਖੋ, ਇੱਕ ਦੋ ਦਿਨਾਂ 'ਚ ਮੇਰੇ ਹਿਸਾਬ ਨਾਲ ਸੂ ਪਊਗੀ। ਇੱਕ ਆਪਾਂ ਨੇ ਵੇਚਤੀ ਸੀਗੀ ਤੇ ਆਪਣੇ ਆ ਦੋ ਰਹਿ ਗਈਆਂ ਹੁਣ। ਤੇ ਇੱਕ ਅੱਧੀ ਦੇਖਾਂਗੇ ਹੋਰ, ਇੱਕ ਅੱਧੀ ਹੋਰ ਪਾਲ ਲਾਂਗੇ ਲੈ ਕੇ।
ਹੁਣ ਮੱਝ ਲੈਵਾਂਗੇ।
ਮੱਝਾਂ ਤਾਂ ਲੈ ਲੈ ਦੇਖ ਲਈਆਂ, ਹੁਣ ਬਸ ਬੱਸੀਆਂ ਹੀ ਰੱਖਿਆ ਕਰਾਂਗੇ।
ਪਾਪਾ, ਹੁਣ ਮੱਝ ਲੈਵਾਂਗੇ।
ਲਾਈ ਪਾ ਦੇ, ਮਾਰ ਦੇ। ਇੱਕ ਹੋਰ ਲਿਆਉਣਾ। ਹੁਣ ਤਾਂ ਉਨੀ ਆਈ ਪਈ ਹੈਗੀ। ਚੱਕ, ਹੁਣ ਤਾਂ ਹੋ ਗਈ। ਥੋੜਾ ਥੋੜਾ ਉੱਤੇ ਭੁੱਕ ਦਿੰਦੇ ਆ। ਹੁਣ ਇਹਦਾ ਸੂਣ ਦਾ ਨਹੀਂ ਪਤਾ, ਇਹ ਨਹੀਂ ਪਤਾ ਰਾਤ ਰੂਤ ਨੂੰ ਸੂਣ ਲੱਗ ਜੇ। ਚੱਲ ਦੇਖੀ ਜਾਊਗੀ। ਲਓ ਜੀ, ਚਲੋ ਨਿਬੇੜਤਾ ਕੰਮ। ਚੱਲੀਏ ਕਰੋ ਫਿਰ, ਚੱਲੀਏ ਘਰੇ। ਚਲੋ।
ਚਲੋ ਜਾ ਕੇ ਮੈਂ ਟੀਵੀ ਦੇਖਾਂ। ਯੇ ਪਾਪਾ।
ਆਪਾਂ ਇੱਧਰ ਭਲੂੰਗੜੀ ਚੱਕ ਲਿਆਏ ਬਾਗਲ 'ਚ ਤੇ ਆਪਣੀ ਗਾਂ ਸੂਣ ਵਾਲੀ ਹੈਗੀ।
ਅੱਜ ਅੱਜ
ਅੱਜ ਸੂ ਪੂ ਮੈਨੂੰ ਲੱਗਦਾ ਇਹ, ਤਾਂ ਹੀ ਭਲੂੰਗੜੀ ਚੱਕ ਲਿਆਏ। ਮੈਂ ਕਿਹਾ ਚਲੋ ਧੁੱਪੇ ਬਹਿ ਜਾਂਗੇ। ਜਾਲੇ ਜੇ ਤਾਂ ਲੱਗ ਗਏ ਹੁਣ, ਸੂ ਅੱਜ। ਆ ਸਵੇਰੇ ਅਸੀਂ ਇਹਦੇ ਕੋਲ ਧੂਈ ਲਾ ਗਏ ਸੀਗੇ। ਮੈਂ ਕਿਹਾ ਚਲੋ ਵੀ ਆਏਂ ਆ ਵੀ ਇਹਨੂੰ ਸੇਕ ਜਾ ਜੂਗਾ ਥੋੜਾ ਜਿਹਾ, ਨਿੱਘ ਜੀ ਮਿਲ ਜੂਗੀ, ਤਾਂ ਕਰਕੇ ਧੂਈ ਲਾਤੀ ਸੀ ਆਪਾਂ ਨੇ।
ਇਹਨੂੰ।
ਹੁਣ ਤਾਂ ਚਲੋ ਅੱਜ ਤਾਂ ਵਧੀਆ ਧੁੱਪ ਨਿਕਲ ਆਈ। ਆ ਕੱਚਾ ਥਾਂ ਥੋੜਾ ਜਿਹਾ ਆਪਣੇ ਰੁਕਿਆ ਪਿਆ ਹੈਗਾ ਇੱਕ, ਨਹੀਂ ਤਾਂ ਇੱਥੇ ਬੰਨ੍ਹ ਦਿੰਦੇ ਆਪਾਂ ਕੱਚੇ ਥਾਂ ਤੇ। ਆ ਚਿੜੀਆਂ ਦੇਖੋ ਕਿਵੇਂ ਚੂੰ ਚੂੰ ਕਰਦੀਆਂ ਨੇ। ਆ ਦਰਖਤ ਹੈਗਾ, ਦਰਖਤ ਕਰਕੇ ਇਹਦੇ ਉੱਤੇ ਜਾ ਕੇ ਬਹਿ ਗਈਆਂ ਹੁਣ।
ਲਓ ਵੀ ਸੂ ਪਈ ਸਾਡੀ ਗਾਂ, ਬੱਸੇ ਨੂੰ ਜਨਮ ਦੇਤਾ। ਚਲੋ ਸਾਡੇ ਬਾਗਲ ਦਾ ਇੱਕ ਹੋਰ ਜੀ ਵੱਧ ਗਿਆ।
ਮੰਮੀ ਫੜੀ ਨਹੀਂ।
ਕਾਲੇ ਰੰਗ ਦਾ ਬੱਸਾ, ਜਮਾ ਐ ਲੱਗਦਾ ਜਿਵੇਂ ਕੱਟਾ ਹੁੰਦਾ ਹੈਗਾ ਨਾ, ਕੱਟੇ ਮੱਝ ਦੇ ਕੱਟੇ ਵਾਂਗੂ ਲੱਗਦਾ ਹੈ।
ਬੱਕਰੀ ਲੱਗਦੀ ਹੈ।
ਬੱਸਾ ਕਾਲੇ ਰੰਗ ਦਾ ਨਾ।
ਮੰਮੀ ਬੱਕਰੀ ਵਰਗੀ।
ਆਪੇ ਭੂਰੀ ਆ, ਦੇਖ ਲਓ, ਬੱਸਾ ਕਾਲਾ ਚਿੱਟਾ ਜਿਹਾ ਹਨਾ।
ਮੰਮੀ ਆਪਦੀ ਜੀਭ ਮਾਰੀ ਜਾਂਦੀ ਹੈ।
ਆ ਸਿਰ ਤੇ ਫੂਲ ਵੀ ਹੈਗਾ ਨਾ ਮੰਮੀ?
ਜੀ ਨਾ, ਇਹਨੂੰ ਮਾੜਾ ਜਿਹਾ ਆਪਾਂ ਇੱਧਰ ਕਰੀਏ।
ਫੂਲ ਹੀ ਕਹਿੰਦੇ ਨੇ ਇਹਨੂੰ। ਪਈ ਰਹਿਣ ਦੇ ਮੂਹਰੇ, ਬੜੇ ਮੇ ਚਾਹ ਤੇ।
ਪਈ ਰਹਿ।
ਮੰਮਾ ਜੀਭ ਚਿੱਟੀ ਜਾਂਦੀ ਹੈ ਨਾ।
ਬੜੇ ਮੇ ਤੇ ਗੁੜ ਰੱਖ ਦੇ।
ਖੜੀ ਨਹੀਂ ਹੁੰਦੀ।
ਗੁੜਤੀ।
ਮੰਮੀ ਨੇ ਗੁੜ ਪਾਤਾ ਉਹਦੇ ਮੂੰਹ 'ਚ।
ਤੇ
ਗੁੜਤੀ ਦੇਤੀ।
ਮੂੰਹ ਚ ਗੁੜ ਦੇ ਮਾੜਾ ਜਿਹਾ। ਗੁੜ ਦੇ ਦੇ।
ਗੁੜ ਦਿੰਨਾ।
ਆਈ ਤੇ ਉਹਦੇ ਵੀ ਬੱਸਾ
ਕੋਸ਼ਿਸ਼ ਕਰਦਾ ਖੜੇ ਹੋਣ ਦੀ, ਖੜੇ ਹੋਣ ਦੀ ਕੋਸ਼ਿਸ਼ ਕਰਦਾ ਸੀ।
ਹੈ। ਹੈ।
ਮੰਮੀ ਤੇ ਕਿਆ ਕੋਸ਼ਿਸ਼ ਕਾਹਤੋਂ ਕਰੀ ਜਾਂਦੀ ਹੈ? ਕੋਸ਼ਿਸ਼ ਨਹੀਂ ਕਰਦਾ।
ਲੈ ਹੁਣ ਇਹਨੂੰ ਸਾਂਭਿਆ ਕਰੀ ਚੰਗਾ, ਸਾਂਭਿਆ ਕਰੇਗਾ ਇਹਨੂੰ, ਇਹ ਤੇਰਾ ਬੱਸਾ। ਠੀਕ ਹੈ।
ਹੁਣ ਦੁੱਧ ਹੋ ਗਿਆ, ਦੁੱਧ ਹੋ ਗਿਆ ਪੁੱਤ ਆਪਣੇ ਨੂੰ।
ਦੋਨੇ ਹੋ ਗਏ।
ਹਾਂ,
ਓਏ
ਮੱਝ ਤੋਂ ਪੀ ਲੈ ਫਿਰ।
ਉਹ ਵਿਚਾਰੀ ਪਹਿਲਾਂ ਔਖੀ ਬਹੁਤ ਹੋਈ ਹੈਗੀ, ਬਾਟ ਜੇ ਕਰੀ ਜਾਂਦੇ ਸੀ, ਬਹੁਤ ਜ਼ਿਆਦਾ ਔਖੀ ਹੋਈ ਹੈ।
ਮੰਮੀ ਤੁੱਕ ਦੇਖ ਕੇ ਖਾਂਦੀ ਹੈ ਦੇਖ।
ਜਨਮ ਦੇਣਾ ਕਿਹੜਾ ਸੌਖਾ ਹੈਗਾ।
ਆਂਦੀ ਜਾਂਦੀ ਹੈ ਮੰਮੀ। ਮੰਮੀ ਦੇਖ।
ਅੱਜ ਕਹਿੰਦੇ ਇੱਕ ਮਾਘ ਹੈਗੀ ਤੇ ਅਸੀਂ ਬੱਸੇ ਦਾ ਨਾਮ ਮਾਘੀ ਰੱਖਤਾ।
ਖੁੱਲੀ ਨਹੀਂ ਹੁੰਦੀ।
ਠੀਕ ਹੈ ਫਤਿਹ, ਠੀਕ ਹੈ ਨਾ? ਠੀਕ ਹੈ ਤਾਂ ਮਾਘੀ, ਮਾਘੀ ਨਾਂ ਰੱਖਤਾ।
ਮੱਝ।
ਮਾਘੀ, ਮਾਘੀ, ਖੜਾ ਹੋ ਮਾਘੀ।
ਮਾਘੀ ਨਹੀਂ। ਖੜੀ ਨਹੀਂ ਹੁੰਦੀ ਮਾਘੀ। ਹਾਂ।
ਅਸੀਂ ਪਹਿਲਾਂ ਇੱਧਰਲੇ ਕਿੱਲੇ ਤੇ ਬੰਨਤਾ ਸੀ ਬੱਸੇ ਨੂੰ ਦੂਰੇ ਤੋਂ, ਤੇ ਟੱਪਣ ਲੱਗ ਗਈ। ਹੁਣ ਦੁਬਾਰੇ ਫਿਰ ਮੂਹਰੇ ਕਰਿਆ।
ਮੰਮੀ, ਮੇਰੇ ਕੋਲ ਦੋ ਬੱਸੀਆਂ ਹੋ ਗਈਆਂ ਨਾ।
ਮਾਂ ਦਾ ਪਿਆਰ ਦੇਖ ਲਓ, ਮਮਤਾ ਹਨਾ,
ਦਾਦੀ ਜੀ ਵੀ ਚੱਟੀ ਜਾਂਦੀ ਹੈ।
ਕੈਸੀ ਹੁੰਦੀ ਹੈ ਮਮਤਾ।
ਦਾਦੀ ਦਾਦੀ ਕੱਲੀ ਜੀ ਵੀ ਚੱਟੀ ਜਾਂਦੀ ਹੈ। ਮੰਮੀ, ਮੈਨੂੰ ਪਤਾ।
ਲੈ ਆ ਖਾ ਲੈ ਗੁੜ ਤੇ ਬੜੇਵੇਂ, ਆਹ ਦੇਖ, ਗੁੜ ਤੇ ਬੜੇਵੇਂ ਖਾ ਲੈ।
ਆਏ ਕਰੀ ਤੇ ਮੂਹਰੇ ਕਰ ਦੇ। ਖਾਣੇ ਜ਼ਰੂਰੀ ਬਾਹਲਾ ਕੁਝ ਵੀ
ਖਾਂਦੀ ਨਹੀਂ।
ਜੀਭ ਕਾਹਤੋਂ ਚੱਟੀ ਜਾਂਦੀ ਹੈ? ਜੀਭ ਚੱਟੀ ਜਾਂਦੀ ਹੈ ਨਾ।
ਬਸ ਉੱਤੇ ਨਾ ਬੈਠ।
ਪਹਿਲਾਂ ਆਪਣੇ ਦੋ ਪਸ਼ੂ ਸੀ, ਹੁਣ ਤਿੰਨ ਹੋ ਗਏ ਤੇ ਇੱਕ ਉਹ ਖੜੀ ਆ ਆਪਣੀ। ਇੱਕ ਆ ਹੁਣ ਵੇਚਤੀ ਸੀ ਅਸੀਂ ਪਿੱਛੇ ਜੇ, ਥੋੜੇ ਦਿਨ ਹੀ ਹੋਏ ਨੇਗੇ। ਚਲੋ ਹੁਣ ਆਇਆਗਾ, ਦੁੱਧ ਮੁੱਲ ਲੈਂਦੇ ਸੀ ਅਸੀਂ, ਦੁੱਧ ਹੋ ਜਾਊਗਾ ਹੁਣ।